ਟਾਇਰ ਨੱਬੇ ਪੈਸੇ ਟਾਇਰ ਹੈ ਜੀ ਇਹਦੇ,
ਨੱਬੇ ਪੈਸੇ ਟਾਇਰ ਨੇ, ਪੰਦਰਾਂ ਮਾਡਲ ਆ ਨਾ ਜੀ, ਤੇ ਮੌਕਾ ਤੇ ਮਾਨਤਾਨ ਹੋ ਜਾਊਗਾ।
ਪੰਦਰਾਂ ਮਾਡਲ ਹੈ।
ਤਿੰਨ ਲੱਖ ਵੀਹ ਹਜ਼ਾਰ ਰੇਟ ਆ ਤੇ ਫੁੱਲ ਵੀਡੀਓ।
ਹਾਂਜੀ ਮੈਂ ਟਰਾਲਾ ਗਿਆਰਾਂ ਸਾਢੇ ਛੇ ਦਾ ਜੀ, ਡਬਲ ਜੋੜੇ ਦਾ ਟਰਾਲਾ ਜੀ, ਜੈਕ ਵਧੀਆ ਲੱਗਾ ਹੋਇਆ, ਓਰੀਜਨਲ ਕੰਪਨੀ ਦਾ।
ਠੀਕ ਹੈ ਜੀ, ਜਹਾਜੀ ਫਰਸ ਆ।
ਹਾਂਜੀ, ਜਹਾਜੀ ਫਰਸ਼ ਹੈ ਜੀ।
ਠੀਕ ਹੈ ਜੀ, ਤੇ ਗੱਲ ਕਰਦੇ ਆ ਇਹਦਾ।
ਹਾਂਜੀ,
ਲੋ ਜੀ ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਤੁਹਾਡਾ ਬਹੁਤ ਵੱਡਾ ਫਾਇਦਾ ਕਰਨ ਵਾਲੇ ਆ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਪੰਦਰਾਂ ਤੋਂ ਵੀਹ ਟਰੈਕਟਰ ਲੈ ਕੇ ਆਇਆ। ਲੋਕੇਸ਼ਨ ਦੱਸਾਂਗੇ ਜਿੱਥੇ ਖੜੇ ਆ ਤੇ ਬਾਈ ਨੂੰ ਮਿਲਾਉਣੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਸ਼ੁਭ ਨਾਮ ਕੀ ਆ ਆਪਣਾ?
ਆਪਣਾ ਨਾਮ ਹੈ ਜੀ ਹਰਦੀਪ ਸਿੰਘ।
ਠੀਕ ਹੈ ਜੀ, ਤੇ ਆਪਾਂ ਜਿੱਥੇ ਖੜੇ ਆ ਲੋਕੇਸ਼ਨ ਕੀ ਹੈ ਜੀ?
ਇਹ ਆਪਣਾ ਹੈਗਾ ਜੀ ਪਾਤੜਾਂ ਤੋਂ ਅੱਠ ਕਿਲੋਮੀਟਰ ਪੈਂਦਾ ਆਪਣਾ ਘੱਗਾ, ਘੱਗਾ ਸ਼ਹਿਰ ਪੈਂਦਾ ਜੀ ਆਪਣਾ ਜੀ।
ਠੀਕ ਹੈ ਜੀ। ਜੀ
ਹਾਂਜੀ, ਤੇ ਇਹ ਪਟਿਆਲਾ ਰੋਡ ਤੇ ਹੈ ਜੀ।
ਠੀਕ ਹੈ ਜੀ।
ਤੇ ਆਪਣਾ ਜਿਹੜਾ ਕੰਮ ਆ, ਮੇਨ ਆਪਣਾ ਕੰਮ ਆ, ਇਹ ਕਲਵਾਣੂ ਰੋਡ ਵੱਜਦਾ ਜੀ, ਇਹ ਘੱਗੇ। ਤੇ ਆਪਾਂ ਸ਼ਨੀਦੇਵ ਮੰਦਿਰ ਹੈ ਜੀ, ਨੀਅਰ ਸ਼ਨੀਦੇਵ ਮੰਦਿਰ, ਉਹਦੇ ਲਾਗੇ ਆਪਣਾ ਕੰਮ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਕਿਸਾਨ ਵੀਰੋ, ਤੀਹ ਪੈਂਤੀ ਸਾਲ ਪੁਰਾਣਾ ਕੰਮ ਆ ਬਾਈਆਂ ਦਾ। ਪੁਰਾਣੇ ਟਰੈਕਟਰ, ਨਵਿਆਂ ਵਰਗੇ ਟਰੈਕਟਰ, ਥੋੜੇ ਘੰਟੇ ਚੱਲੇ ਹੋਏ ਸਾਰੇ ਟਰੈਕਟਰ ਮਿਲ ਜਾਣਗੇ, ਵਿੱਚ ਵੀ ਕੱਟੇ ਜਾਣਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪ੍ਰੀਤ ਦੀ। ਐਚ ਆਰ ਨੰਬਰ ਆ, ਪੰਜਾਬ ਨੰਬਰ ਵੀ ਮਿਲ ਜਾਣਗੇ ਦੋ ਚਾਰ ਟਰੈਕਟਰ, ਪਰ ਜ਼ਿਆਦਾ ਐਚ ਆਰ ਮਿਲਣਗੇ। ਪ੍ਰੀਤ ਕਿੰਨਾ ਜੀ? ਸੱਠ ਉਣੰਜਾ ਇਹ?
ਹਾਂਜੀ, ਸੱਠ ਉਣੰਜਾ ਜੀ, ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਠੀਕ ਹੈ ਜੀ।
ਹਾਂਜੀ, ਟਾਇਰ ਹੈਗੇ ਜੀ ਇਹਦੇ ਅੱਸੀ ਪੈਸੇ।
ਟਾਇਰ ਕਿਵੇਂ ਨੇ ਜੀ? ਠੀਕ ਹੈ ਜੀ।
ਹਾਂਜੀ, ਇੰਜਣ ਗੇਅਰ ਦਾ ਬਹੁਤ ਨਵਾਂ ਟਰੈਕਟਰ ਹੈ ਜੀ, ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ ਟਰੈਕਟਰ 'ਚ।
ਇੰਜਨ ਗੇਅਰ ਦਾ ਜਮਾ ਨਵਾਂ? ਠੀਕ ਹੈ ਜੀ।
ਇੱਕ ਹੱਥ ਚੱਲਿਆ, ਫਸਟ ਮਾਲਕੋ ਟਰੈਕਟਰ ਲਿਆ ਜੀ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਰੇਟ?
ਹਾਂਜੀ, ਰੇਟ ਦੇ ਦਾਂਗੇ ਜੀ ਆਪਾਂ ਤਿੰਨ ਲੱਖ ਪਚਾਸੀ ਹਜ਼ਾਰ ਦਾ।
ਠੀਕ ਹੈ ਜੀ। ਤੇ ਗੱਲ ਕਰਦੇ ਹਾਂ ਅੱਠ ਸੌ ਪਚਵੰਜਾ ਦੀ, ਤੇ ਇਹਦੀ ਕੀ ਡਿਟੇਲ ਹੈ ਜੀ?
ਅੱਠ ਸੌ ਪਚਵੰਜਾ, ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ ਇਹ।
ਠੀਕ ਹੈ ਜੀ।
ਇਹਦੇ ਨਾਲ ਦੇ ਟਾਇਰ ਹੈ ਜੀ ਬਿਲਕੁਲ, ਉਹਦੇ ਸੱਠ ਪੈਂਹਠ ਪਰਸੈਂਟ ਟਾਇਰ ਹੈਗੇ ਜੀ ਨਾਲ ਦੇ।
ਠੀਕ ਹੈ ਜੀ। ਠੀਕ ਹੈ ਜੀ। ਆ ਮਿਊਜ਼ਿਕ ਸਿਸਟਮ ਨਾਲ ਹੀ ਦਿਓਗੇ?
ਚਲੋ ਮਿਊਜ਼ਿਕ ਸਿਸਟਮ ਨਾਲ ਹੋਊਗਾ ਜੀ ਬਿਲਕੁਲ, ਜੋ ਸਮਾਨ ਲੱਗਾ ਜਿੱਦਾਂ ਲੱਗਾ ਨਾਲ ਇਸ ਤਰ੍ਹਾਂ ਇਸ ਤਰ੍ਹਾਂ ਹੀ ਮਿਲੂਗਾ।
ਜਿਵੇਂ ਹਰਿਆਣਾ ਨੰਬਰ ਆ, ਪੰਜਾਬ 'ਚ ਲੈ ਕੇ ਜਾਂਦਾ ਮੇਰਾ ਕੋਈ ਵੀਰ, ਐਨ ਓ ਸੀ ਦਿਓਗੇ?
ਹਾਂਜੀ, ਐਨ ਓ ਸੀ ਕਢਵਾ ਕੇ ਦੇਵਾਂਗੇ।
ਠੀਕ ਹੈ ਜੀ।
ਉਹ ਜਿਹੜਾ ਖਰਚਾ ਹੋਊਗਾ ਐਨ ਓ ਸੀ ਕਢਾਉਣ ਦਾ, ਉਹ ਖਰੀਦਦਾਰ ਦਾ ਹੋਊਗਾ ਜੀ।
ਉਹ ਮਾਲਕ ਦਾ। ਠੀਕ ਹੈ ਜੀ। ਤੇ ਇਹਦਾ ਕੀ ਰੇਟ ਦੱਸਿਆ?
ਆਪਣੀ ਆਪਣੀ ਜ਼ਿੰਮੇਵਾਰੀ ਹੋਊਗੀ ਐਨ ਓ ਸੀ ਕਢਾ ਕੇ ਦੇਣ ਦੀ।
ਠੀਕ ਹੈ ਜੀ। ਤੇ ਇਹਦਾ ਕੀ ਰੇਟ ਹੈ ਜੀ?
ਹਾਂਜੀ, ਇਹ ਸਾਢੇ ਚਾਰ ਲੱਖ ਦਾ ਜੀ।
ਠੀਕ ਹੈ ਜੀ। ਤੇ ਪਚਾਨਵੇਂ ਸੌ ਮੈਸੀ, ਇਹਦਾ ਕੀ ਡਿਟੇਲ ਹੈ ਜੀ?
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ।
ਠੀਕ ਹੈ ਜੀ।
ਇਹ ਵੀ ਹਰਿਆਣਾ ਨੰਬਰ ਹੈ, ਫਸਟ ਪਾਰਟੀ ਦਾ, ਪਹਿਲੇ ਮਾਲਕ ਤੋਂ ਟਰੈਕਟਰ ਲਿਆ ਜੀ ਆਪਾਂ ਇਹ ਵੀ।
ਠੀਕ ਹੈ ਜੀ।
ਨਾਲ ਦੇ ਟਾਇਰ ਹੈਗੇ ਜੀ ਪੰਤਾਲੀ ਪੈਸੇ ਦੇ।
ਠੀਕ ਹੈ ਜੀ।
ਇਹ ਰੇਟ ਦੇਣ ਵਾਲਾ ਇਹ ਤਿੰਨ ਲੱਖ ਪਚਾਸੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ
ਤਿੰਨ ਲੱਖ ਤੇ ਪਚਾਸੀ ਹਜ਼ਾਰ ਦਾ।
ਹਾਂਜੀ, ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਥ੍ਰੀ ਸਪੀਡ ਦਾ ਟਰੈਕਟਰ ਹੈ ਜੀ ਇਹ।
ਤੇ ਸੱਠ ਉਣੰਜਾ ਪ੍ਰੀਤ ਜੀ? ਠੀਕ ਹੈ ਜੀ।
ਇਹਦੇ ਵੀ ਟਾਇਰ ਪੰਤਾਲੀ ਪੈਸੇ ਟਾਇਰ ਹੈਗੇ ਜੀ।
ਠੀਕ ਹੈ ਜੀ।
ਬਾਕੀ ਇੰਜਨ ਗੇਅਰ ਦਾ ਬਹੁਤ ਹੀ ਵਧੀਆ ਟਰੈਕਟਰ ਆ।
ਠੀਕ ਹੈ ਜੀ। ਇੱਕ ਮੇਰੇ ਵੀਰਾਂ ਦੇ ਕਮੈਂਟ ਆਉਂਦੇ ਨੇ ਜੀ ਵੀ ਤੁਸੀਂ ਰੇਟ ਦੇਣ ਲੈਣ, ਬਸ ਇੱਕੋ ਹੀ ਰੇਟ ਦੱਸ ਦਿਆ ਕਰੋ। ਵਿੱਚ ਬਾਈ ਕਹਿੰਦੇ ਨੇ ਯਾਰ ਤੁਸੀਂ ਦੇਣ ਲੈਣ ਕਹਿੰਦੇ ਹੋ, ਸਾਨੂੰ ਰੇਟ ਦੀ ਸਮਝ ਨਹੀਂ ਆਉਂਦੀ, ਵੀ ਇੱਕੋ ਰੇਟ ਜਿਹਾ ਦੇ ਦਿਓ ਜੀ।
ਪਰ ਰੇਟ ਬਿਲਕੁਲ ਆਪਾਂ ਲਾਗੇ ਲੱਗਦੇ ਦੱਸਿਆ ਵੀ ਕਿਉਂ, ਪਤਾ ਕੀ ਗੱਲ ਹੈ ਜੀ, ਰੇਟ ਉਹਨਾਂ ਕੁ ਦਿਓ ਆਪਾਂ ਜਿਹੜਾ ਆਉਂਦੇ ਸੌਦਾ ਵੀ ਬਣ ਜੇ।
ਬਿਲਕੁਲ।
ਹਾਂਜੀ, ਇਹਦਾ ਦੋ ਲੱਖ ਪੈਂਹਠ ਹਜ਼ਾਰ ਰੁਪਇਆ ਜੀ।
ਤੇ ਇਹਦਾ ਕੀ ਰੇਟ ਰਹਿ ਜੂ ਜੀ? ਦੋ ਲੱਖ ਤੇ ਪੈਂਹਠ ਹਜ਼ਾਰ ਦਾ ਲੈ ਜਾਓ ਜੀ, ਮਾਨ ਤਾਨ ਹੋ ਜੂ।
ਹਾਂਜੀ, ਬਾਕੀ ਮਾਨਤਾਨ ਹੋ ਜਾਊਗਾ ਇਹਦੇ ਵਿੱਚ।
ਬਿਲਕੁਲ ਉਹ ਹੋ ਜਾਂਦਾ।
ਹਾਂਜੀ, ਕਿਉਂ ਜਿਹੜੀ ਚੀਜ਼ 'ਚ ਮਾਨਤਾਨ ਹੋਣ ਵਾਲਾ ਹੁੰਦਾ ਨਾ, ਉਹਦੇ 'ਚ ਅਸੀਂ ਕਹਿ ਦਿੰਦੇ ਵੀ ਮਾਨਤਾਨ ਹੋ ਜਾਊਗਾ ਇਹ 'ਚ।
ਬਿਲਕੁਲ। ਤੇ ਆ ਟਰਾਲਾ ਕਿੰਨੇ ਫੁੱਟ ਆ ਜੀ?
ਟਰਾਲਾ ਗਿਆਰਾਂ ਸਾਢੇ ਛੇ ਦਾ ਜੀ, ਡਬਲ ਜੋੜੇ ਦਾ ਟਰਾਲਾ ਜੀ, ਜੈਕ ਵਧੀਆ ਲੱਗਾ ਹੋਇਆ, ਓਰੀਜਨਲ ਕੰਪਨੀ ਦਾ।
ਠੀਕ ਹੈ ਜੀ।
ਹਾਂਜੀ, ਜਹਾਜੀ ਫਰਸ਼ ਹੈ ਜੀ।
ਜਹਾਜੀ ਫਰਸ ਆ। ਠੀਕ ਹੈ ਜੀ।
ਹਾਂਜੀ,
ਤੇ ਗੱਲ ਕਰਦੇ ਆ ਇਹਦਾ ਰੇਟ ਕੀ ਰਹਿ ਜੂਗਾ ਜੀ?
ਇੱਕ ਲੱਖ ਪੰਤਾਲੀ ਹਜ਼ਾਰ ਜੀ।
ਦੇਣ ਲੈਣੀ ਹੈ ਜੀ?
ਹਾਂਜੀ, ਇਹਦਾ ਦੇਣ ਲੈਣੀ ਹੈ ਜੀ।
ਠੀਕ ਹੈ ਜੀ। ਮੌਕੇ ਤੇ ਹਜ਼ਾਰ ਖੰਡ ਹੋ ਜੂ, ਪਰ ਦੇਣ ਲੈਣੀ ਰੇਟ ਹੈ ਜੀ।
ਹਾਂਜੀ ਹਾਂਜੀ,
ਵੀਡੀਓ ਸ਼ੇਅਰ ਕਰਕੇ ਆ ਜਾਓ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਡੀ I ਚਾਰ ਸੌ ਪੰਜਾਹ ਏਸ, ਇਹਦੀ ਕੀ ਡਿਟੇਲ ਹੈ ਜੀ?
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ ਟਰੈਕਟਰ, ਇਹ ਵੀ ਹਰਿਆਣਾ ਨੰਬਰ ਆ।
ਠੀਕ ਹੈ ਜੀ। ਠੀਕ ਹੈ ਜੀ।
ਟਰੈਕਟਰ ਦੇ ਦਾਂਗੇ ਇੱਕ ਲੱਖ ਸੱਠ ਹਜ਼ਾਰ ਦਾ ਜੀ।
ਇੱਕ ਲੱਖ ਸੱਠ ਹਜ਼ਾਰ ਦਾ ਬਾਰਾਂ model, H R number.
H R number ਹੈ।
ਠੀਕ ਹੈ ਜੀ।
ਹਾਂਜੀ।
ਤੇ ਏਸ ਚਾਰ ਸੌ ਪੰਜਾਹ ਡੀ I ਇਹ ਕਿੰਨੇ ਮਾਡਲ ਆ ਜੀ?
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਕੀ ਰੇਟ ਰਹਿ ਜੂ?
ਇਹਦੇ ਟਾਇਰ ਹੈਗੇ ਜੀ ਅੱਸੀ ਪਰਸੈਂਟ ਟਾਇਰ ਹੈਗੇ ਆ। ਟਰੈਕਟਰ ਟਾਇਰ ਕੰਪਨੀ ਦੇ ਜੀ।
ਕਿਹੜੀ ਕੰਪਨੀ ਦੇ ਟਾਇਰ ਆ? ਅਪੋਲੋ ਦੇ?
ਹਾਂਜੀ ਹਾਂਜੀ, ਪੱਕੇ ਟਾਇਰ ਕੰਪਨੀ ਦੇ ਟਾਇਰ ਹੈ।
ਓਕੇ ਜੀ। ਪੱਕੇ ਟਾਇਰ ਹੋਣਗੇ? ਠੀਕ ਹੈ ਜੀ, ਪੱਕੇ ਹੋਣਗੇ, ਜੋ ਵੀ ਕੰਪਨੀ ਹੋ ਸਕਦੇ ਜੀ।
ਹਾਂਜੀ ਹਾਂਜੀ, ਇੰਜਨ ਗੇਅਰ ਦਾ ਬਹੁਤ ਹੀ ਵਧੀਆ ਟਰੈਕਟਰ ਹੈ ਜੀ, ਬਿਲਕੁਲ ਚੱਲ ਚਲਾਵੇ ਦਾ ਬਹੁਤ ਹੀ ਸਾਫ਼ ਟਰੈਕਟਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਐਮ ਆਰ ਐਫ ਦੇ ਨੇ ਇਸ ਦੇ ਟਰੈਕਟਰ ਟਾਇਰ।
ਹਾਂਜੀ ਹਾਂਜੀ।
ਤੇ ਪ੍ਰੀਤ ਸੱਠ ਉਣੰਜਾ ਦੀ ਕੀ ਡਿਟੇਲ ਹੈ ਜੀ?
ਪ੍ਰੀਤ ਸੱਠ ਉਣੰਜਾ ਦੋ ਹਜ਼ਾਰ ਬਾਈ ਮਾਡਲ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਜੀ?
ਰੇਟ ਇਹਦੀ ਡਿਮਾਂਡ ਹੈਗੀ ਹੈ ਚਾਰ ਲੱਖ ਪੱਚੀ ਹਜ਼ਾਰ, ਬਾਕੀ ਮੌਕੇ ਤੇ ਮਾਣ ਤਾਣ ਵਧੀਆ ਹੋ ਜਾਊਗਾ। ਅੱਛਾ।
ਠੀਕ ਹੈ ਜੀ। ਤੇ ਟਾਇਰ ਕਿੰਨੇ ਪੈਸੇ ਨੇ ਇਹਦੇ ਜੀ ਗੁੱਡੀਅਰ?
ਹਾਂਜੀ। ਟਾਇਰ ਅੱਸੀ ਪਰਸੈਂਟ ਹੈ ਜੀ, ਗੁੱਡੀਅਰ ਦੇ ਟਾਇਰ ਅੱਸੀ ਪਰਸੈਂਟ ਨਾਲ ਦੇ ਟਾਇਰ ਹੈ।
ਲਓ ਜੀ, ਫਸਟ ਪਾਰਟੀ ਦੇ ਟਰੈਕਟਰ ਨੇ ਜੀ।
ਫਸਟ ਪਹਿਲੇ ਮਾਲਕ ਦੇ ਜੀ। ਅਸੀਂ ਤਕਰੀਬਨ ਸਾਰੇ ਜੋ ਹਰਿਆਣੇ ਚੋਂ ਲਿਆਉਂਦੇ ਹਾਂ, ਫਸਟ ਮਾਲਕ ਕੋਲ ਲਿਆਉਂਦੇ ਹਾਂ ਕਿ ਤਾਂ ਕਿ ਅਸੀਂ ਕੱਲ੍ਹ ਨੂੰ ਐਨ ਓ ਸੀ ਕਢਾਉਣੀ ਸਾਨੂੰ ਕੋਈ ਦਿੱਕਤ ਨਾ ਆਵੇ।
ਠੀਕ ਹੈ ਜੀ। ਦਿੱਕਤ ਨਾ ਵੀ, ਫਸਟ ਪਾਰਟੀ ਦੇ ਟਰੈਕਟਰ ਹੋਣਗੇ ਜੀ।
ਹਾਂਜੀ ਹਾਂਜੀ।
ਤੇ ਆਹ ਕਿਹੜਾ ਸਕਾਟ ਵਾਲਿਆਂ ਦਾ ਜੀ?
ਸਕੋਟ ਵਾਲਿਆਂ ਦਾ ਹੈਗਾ ਜੀ ਐਮ ਪੀ ਟੀ ਜਵਾਨ।
ਠੀਕ ਹੈ ਜੀ।
ਹਾਂਜੀ, ਨਵੇਂ ਟਾਇਰ ਹੈ ਇਹਦੇ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ।
ਠੀਕ ਠੀਕ ਹੈ ਜੀ।
ਹਾਂਜੀ। ਇਹ ਟਰੈਕਟਰ ਦੇ ਦਾਂਗੇ ਆਪਾਂ ਜਾਇਜ਼ ਮੁੱਲ 'ਚ।
ਤੇ ਕੀ ਰੇਟ ਰਹਿ ਜੂ? ਕਿੰਨੇ ਕੁ ਦਾ ਜੀ?
ਇਹ ਦੇ ਦਾਂਗੇ ਆਪਾਂ ਇੱਕ ਲੱਖ ਪੈਂਤੀ ਹਜ਼ਾਰ ਦੇ।
ਸਿਰਫ ਇੱਕ ਲੱਖ ਪੈਂਤੀ ਹਜ਼ਾਰ ਦਾ ਲੈ ਜਾਓ ਜੀ, ਘੱਟ ਖਰਚੇ ਵਾਲਾ।
ਹਾਂ, ਸਿਰਫ ਇੱਕ ਲੱਖ ਪੈਂਤੀ ਹਜ਼ਾਰ। ਹਾਂਜੀ।
ਤੇ ਚਾਰ ਸੌ ਪੰਜਾਹ ਇਸ ਕਿੰਨਾ ਮਾਡਲ ਹੈ ਜੀ?
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਪਾਵਰ ਸਟੀਅਰਿੰਗ ਦਾ ਜੀ ਇਹ।
ਠੀਕ ਹੈ ਜੀ।
ਹਾਂਜੀ, ਟਾਇਰ ਹੈਗੇ ਇਹਦੇ ਅੱਧੇ, ਬਾਕੀ ਹਰਿਆਣਾ ਨੰਬਰ ਹੈ ਵੀ, ਫਸਟ ਪਾਰਟੀ ਦਾ ਕਲੀਅਰ ਟਰੈਕਟਰ ਹੈ ਜੀ।
ਇੰਜਨ ਗੇਅਰ ਜਮਾ ਕੋਕਾ।
ਇੰਜਨ ਗੇਅਰ ਦਾ ਬਹੁਤ ਵਧੀਆ ਟਰੈਕਟਰ ਹੈ ਜੀ, ਇੰਜਨ ਗੇਅਰ 'ਚ ਕੋਈ ਕਮੀ ਨਹੀਂ, ਇੰਜਨ ਦਾ, ਗੇਅਰ ਦਾ, ਚਲਤ ਚਲਾਵੇ ਦਾ ਬਹੁਤ ਹੀ ਸਾਫ਼ ਸੁਥਰਾ ਟਰੈਕਟਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਇਹਦਾ ਰੇਟ ਜੀ?
ਹਾਂਜੀ। ਇਹ ਟਰੈਕਟਰ ਦੇ ਦਾਂਗੇ ਜੀ ਦੋ ਲੱਖ ਪੰਦਰਾਂ ਹਜ਼ਾਰ ਦਾ।
ਠੀਕ ਹੈ ਜੀ।
ਹਾਂਜੀ।
ਤੇ ਇੰਡੋ ਫਾਰਮ ਜੀ ਤੀਹ ਚਾਲੀ?
ਤੀਹ ਚਾਲੀ ਇਹ ਦੋ ਹਜ਼ਾਰ ਸੱਤ ਮਾਡਲ ਹੈ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਰੇਟ ਕਿੰਨਾ ਰਹਿ ਜੂ?
ਇਹਦਾ ਰੇਟ ਇੱਕ ਲੱਖ ਸੱਠ ਹਜ਼ਾਰ।
ਠੀਕ ਹੈ ਜੀ। ਲੋ ਜੀ ਕਿਸਾਨ ਵੀਰੋ, ਵੀਡੀਓ ਹੋ ਜੂ ਬਾਹਲੀ ਵੱਡੀ, ਬਾਹਰ ਵੀ ਟਰੈਕਟਰ ਖੜੇ ਨੇ। ਤੇ ਉਸ ਤੋਂ ਬਾਅਦ ਸੋਨਾਲੀਕਾ ਆ ਗਿਆ ਸੁਪਰ ਸੱਠ ਦਾ, ਮਿੰਨੀ ਸੱਠ ਦਾ ਵੀ ਕਹਿ ਦਿੰਦੇ ਇਹਨੂੰ।
ਹਾਂਜੀ, ਮਿੰਨੀ ਸੱਠ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ।
ਪੰਦਰਾਂ ਮਾਡਲ, ਫਸਟ ਪਾਰਟੀ ਦਾ ਜੀ।
ਹਾਂਜੀ, ਫਸਟ ਪਾਰਟੀ ਦਾ ਜੀ।
ਕਿੰਨੇ ਰੁਪਈਆਂ ਦਾ ਜੀ?
ਟਰੈਕਟਰ ਰੇਟ ਤਾਂ ਹੈਗਾ ਜੀ ਤਿੰਨ ਲੱਖ ਵੀਹ ਹਜ਼ਾਰ, ਬਾਕੀ ਮਾਣ ਤਾਣ ਹੋ ਜਾਊਗਾ। ਅੱਛਾ।
ਲੋ ਜੀ ਕਿਸਾਨ ਵੀਰੋ, ਨੱਬੇ ਪੈਸੇ ਟਾਇਰ ਨੇ, ਪੰਦਰਾਂ ਮਾਡਲ ਆ ਨਾ ਜੀ।
ਟਾਇਰ ਟਾਇਰ ਨੱਬੇ ਪੈਸੇ ਟਾਇਰ ਹੈ ਜੀ ਇਹਦੇ, ਪੰਦਰਾਂ ਮਾਡਲ ਹੈ।
ਤੇ ਮੌਕਾ ਤੇ ਮਾਨਤਾਨ ਹੋ ਜਾਊਗਾ, ਤਿੰਨ ਲੱਖ ਵੀਹ ਹਜ਼ਾਰ ਰੇਟ ਆ।
ਹਾਂਜੀ।
ਤੇ ਫੁੱਲ ਵੀਡੀਓ ਆਪਣੇ YouTube ਤੇ Facebook ਤੇ ਪਈ ਆ, ਸਬਸਕ੍ਰਾਈਬ ਕਰ ਲਿਓ। ਤੇ ਲੋਕੇਸ਼ਨ ਬਾਈਆਂ ਦਾ ਨੰਬਰ ਥੱਲੇ ਚੱਲੀ ਜਾਂਦਾ, ਕਾਲ ਕਰਕੇ ਜੇ ਕਿਸੇ ਨੇ ਟਰੈਕਟਰ ਲੈਣਾ ਤਾਂ ਵਿੱਚ ਕਟਵਾ ਕੇ ਟਰੈਕਟਰ ਲੈ ਸਕਦੇ ਹੋ, ਐਵੇਂ ਜਿਵੇਂ ਵੀ ਲੈ ਸਕਦੇ ਹੋ। ਪੰਜਾਬ ਨੰਬਰ ਇੱਕ ਦੋ ਟਰੈਕਟਰ, ਬਾਕੀ ਐਚ ਆਰ ਮਿਲਣਗੇ। ਤੇ ਬਾਕੀ ਕੀ ਸੁਨੇਹਾ ਦੇਣਾ ਜੀ ਦੱਸ ਦਿਓ।
ਬਾਕੀ ਆਪਣੇ ਉੱਥੇ ਲੋਨ ਦੀ ਸੁਵਿਧਾ ਹੈਗੀ ਹੈ ਜੀ ਫੁੱਲ, ਜਿਸ ਤਰ੍ਹਾਂ ਲੋਨ ਹੋ ਜਾਊਗਾ ਜੀ।
ਲੋਨ ਹੋ ਜੂ।
ਲੋਨ ਜਿੱਦਾਂ ਵੀ ਜਿਹੜੀ ਬੈਂਕ 'ਚੋਂ ਕਰਾਉਣਾ, ਆਪਾਂ ਲੋਨ ਕਰਵਾ ਕੇ ਦੇਵਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਨੰਬਰ ਕਿੰਨਾ ਫੋਨ?
ਫੋਨ ਨੰਬਰ ਹੈ ਜੀ ਇੱਕ ਅਠਾਨਵੇਂ ਪੰਜ ਸੌ ਪਚਵੰਜਾ ਚੁਰਾਨਵੇਂ ਇੱਕ ਸੌ ਅਠਤਾਲੀ, ਇੱਕ ਨੜਿਨਵੇਂ ਇੱਕ ਸੌ ਅਠਤਾਲੀ ਤੇ ਤਰਾਨਵੇਂ ਅੱਠ ਸੌ ਬਿਆਲੀ ਹੈ ਜੀ।
ਠੀਕ ਹੈ। ਆਹ ਨੰਬਰ ਤੇ ਕਰ ਲਿਓ ਕਾਲ, ਟਰੈਕਟਰ ਫੁੱਲ ਜਾਣਕਾਰੀ ਲੈਣੀ ਆ ਫੋਨ ਲਾ ਕੇ ਆਇਓ, ਕਿਉਂਕਿ ਕਈ ਵਾਰ ਕੋਈ ਵੀ ਟਰੈਕਟਰ ਤੁਸੀਂ ਕਹਿੰਦੇ ਇਸ ਖੜਾ ਸੀ ਵਿਕ ਜਾਂਦਾ ਹੁੰਦਾ ਜੀ। ਬਹੁਤ ਬਹੁਤ ਧੰਨਵਾਦ।